ਮੈਂ ਮਹਿੰਦਰ ਸਿੰਘ ਸੰਧੂ, ਦੀਨਾਨਗਰ ਗੋਬਿੰਦ ਨਰਸਰੀ ਤੋਂ ਬੋਲ ਰਿਹਾ। ਇੱਥੇ ਨਰਸਰੀ ਦੇ ਵਿੱਚ ਅਸੀਂ ਬੂਟਿਆਂ ਦੀ ਪ੍ਰੋਡਕਸ਼ਨ ਕਰਨੇ ਆ, ਜਿਵੇਂ ਅੰਬ, ਲੀਚੀ, ਨਿੰਬੂ, ਕਿੰਨੂ, ਨਾਖ, ਇਹ ਸਾਰੇ ਬੂਟੇ ਅਸੀਂ ਤਿਆਰ ਕਰਨੇ ਆ। ਇੱਥੇ ਇਹ ਨਰਸਰੀ ਜਿਹੜੀ ਆ, ਇਹ ਉੱਨੀ ਸੌ ਤਿਰਸਠ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਕੀਤੀ ਸੀ ਚਾਲੂ। ਉਸ ਦੇ ਬਾਅਦ ਮੈਂ ਥੋੜ੍ਹਾ ਚਿਰ ਏਅਰ ਫੋਰਸ ਦੇ ਵਿੱਚ ਜੁਆਇਨ ਕੀਤਾ। ਉਹਦੇ ਬਾਅਦ ਆ ਕੇ ਉਹ ਬਿਮਾਰ ਰਹਿੰਦੇ ਸੀ, ਮੈਂ ਆ ਕੇ ਨਰਸਰੀ ਦੇ ਵਿੱਚ ਕੰਮ ਕਰਨਾ ਚਾਲੂ ਕੀਤਾ ਲਾਰਜ ਸਕੇਲ ਦੇ ਵਿੱਚ। ਜਦੋਂ ਅਸੀਂ ਨਰਸਰੀ ਚਾਲੂ ਕੀਤੀ ਹੈ, ਬੂਟਿਆਂ ਦੀ ਇੰਨੀ ਡਿਮਾਂਡ ਸੀ ਕਿ ਪੂਰੀ ਨਹੀਂ ਸੀ ਹੋ ਸਕਦੀ, ਅਤੇ ਉਹਦੇ ਵਾਸਤੇ ਮੈਂ ਫਿਰ ਆਪਣੀ ਲੇ ਉਦੋਂ ਲੇਬਰ ਵੀ ਟ੍ਰੇਨ ਨਹੀਂ ਸੀ ਮਿਲਦੀ। ਮੈਂ ਪੰਜਾਬ ਦੇ ਵਿੱਚ ਘੁੰਮ ਕੇ ਸਾਰੇ ਹੀ ਦੇਖਿਆ ਵੀ ਕਿੱਥੇ ਕਿੱਥੇ ਬੂਟੇ ਬਣਦੇ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਲਈ, ਫਿਰ ਗੁਰਦਾਸਪੁਰ ਇੱਥੇ ਡਾਕਟਰ ਬਲਵੰਤ ਸਿੰਘ ਹੁੰਦੇ ਸੀ, ਉਹਨਾਂ ਮੈਨੂੰ ਬੜਾ ਇਨਕਰੇਜ ਕੀਤਾ। ਇਸ ਤਰ੍ਹਾਂ ਹੀ ਫਿਰ ਮੈਂ ਦੇਖਿਆ ਵੀ ਇੱਥੇ ਟ੍ਰੇਨਡ ਬੰਦੇ ਨਹੀਂ ਸੀ। ਫਿਰ ਉਦੋਂ ਕਿੰਨੂ ਦੀ ਬਹੁਤ ਡਿਮਾਂਡ ਸੀ ਅਤੇ ਮੈਂ ਅਬੋਹਰ ਜਾ ਕੇ, ਉੱਥੇ ਜਾ ਕੇ ਮੈਂ ਦੇਖਿਆ, ਉੱਥੇ ਬਈ ਉਦੋਂ ਯੂਪੀ ਦੇ ਬੰਦੇ ਨਾ ਪ੍ਰੋਡਕਸ਼ਨ ਕਰ ਰਹੇ ਸੀ। ਉੱਥੇ ਮੈਂ ਬੜੇ ਮਾਈਨਿਊਟਲੀ ਦੇਖ ਉਹਨਾਂ ਦੀ ਕਿੱਦਾਂ ਕਰਦੇ ਆ ਪਿਉਂਦ ਵਗੈਰਾ, ਉਹ ਸਿੱਖ ਕੇ ਫਿਰ ਮੈਂ ਇੱਥੇ ਆਪਣੇ ਨਰਸਰੀ ਦੇ ਵਿੱਚ ਅਡਾਪਟ ਕੀਤਾ ਪ੍ਰੋਸੀਜਰ। ਉਸ ਦੇ ਲਈ ਮੇਨ ਚੀਜ਼ ਆ ਜਿਹੜੀ ਨਰਸਰੀ ਨੂੰ ਬਣਾਉਣ ਵਾਸਤੇ ਦੋ ਚੀਜ਼ਾਂ ਚਾਹੀਦੀਆਂ। ਇੱਕ ਰੂਟ ਸਟਾਕ ਤੁਹਾਡੇ ਕੋਲ ਹੋਣਾ ਚਾਹੀਦਾ, ਦੂਸਰੀ ਸਾਡੇ ਕੋਲ ਸਾਇਨ, ਸਾਇਨ ਮੀਨਸ ਜਿਹੜੇ ਮਦਰ ਪਲਾਂਟ ਹੁੰਦੇ ਆ, ਉੱਤੇ ਪਿਉਂਦ ਕਰੀਦੀ ਹੈ, ਉਹ ਸਾਡੇ ਕੋਲ ਹੋਣੇ ਚਾਹੀਦੇ ਆ। ਉਹ ਸਾਰੇ ਬੂਟੇ ਮੈਂ ਅੰਬ ਦੇ, ਲੀਚੀ ਦੇ, ਕਿੰਨੂ ਦੇ, ਨਾਖ ਦੇ, ਇਹ ਸਾਰੇ ਮਦਰ ਪਲਾਂਟ ਲਗਾਏ ਆ ਕੇ।
ਫਿਰ ਹੌਲੀ ਹੌਲੀ ਪ੍ਰੋਡਕਸ਼ਨ ਚਾਲੂ ਕੀਤੀ, ਮੰਗ ਵੱਧਦੀ ਗਈ ਤੇ ਕੰਮ ਕਰਨ ਦੇ ਵਿੱਚ ਮਜ਼ਾ ਆਉਂਦਾ ਗਿਆ, ਪੈਸੇ ਆਉਂਦੇ ਗਏ, ਕੰਮ ਦੇ ਵਿੱਚ ਕੋਈ ਢਿੱਲ ਨਹੀਂ ਦਿੱਤੀ। ਫਿਰ ਜਿਹੜੇ ਅੰਬਾਂ ਦੀਆਂ ਵੈਰਾਈਟੀਆਂ, ਅੰਬ ਦੁਸਹਿਰੀ, ਲੰਗੜਾ, ਚੌਂਸਾ, ਅਮਰਪੱਲੀ, ਇਹਨਾਂ ਦੀ ਪ੍ਰੋਡਕਸ਼ਨ ਕੀਤੀ। ਲੀਚੀ ਦੇ ਵਿੱਚ ਕਲਕੱਤੀ ਲੇਟ ਤੇ ਡੇਹਰਾਦੂਨ, ਇਹ ਦੋ ਵੈਰਾਈਟੀਆਂ ਅਸੀਂ ਤਿਆਰ ਕੀਤੀਆਂ। ਤੇ ਕਿੰਨੋ ਕਿੰਨੋ ਤੇ ਹੈ ਹੀ ਅਬੋਹਰ ਦਾ ਕਿੰਨੋ ਜਾਂ ਯੂਨੀਵਰਸਿਟੀ ਦਾ ਕਿੰਨੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚੋਂ ਬੂਟੇ ਮਦਰ ਪਲਾਂਟ ਲਿਆ ਕੇ ਉੱਥੇ ਲਗਾਏ ਸੀ। ਉਹ ਅਸੀਂ ਬੂਟੇ ਕਾਫੀ ਤਿਆਰ ਕਰਦੇ ਰਹੇ। ਮੰਗ ਇੰਨੀ ਵੱਧ ਗਈ ਕਿ ਬੂਟਿਆਂ ਦੀ ਜਿਹੜੀ ਹੈ ਨਾ ਸਪਲਾਈ ਵੀ ਸਾਨੂੰ ਬੜੇ ਜ਼ੋਰਾਂ ਸ਼ੋਰਾਂ ਨਾਲ ਦਿਨ ਰਾਤ ਕੰਮ ਕਰਨਾ ਪਿਆ। ਉਸ ਦੇ ਬਾਅਦ ਹੁਣ ਜਿੱਦਾਂ ਰੀਸੈਂਟਲੀ ਜਿਹੜੇ ਹੁਣ ਡਿਮਾਂਡ ਲੋਕਾਂ ਦੀ ਹੈ ਨਾਖ ਵਾਲੇ ਪਾਸੇ, ਫਿਰ ਅਸੀਂ ਪੰਜ ਦਸ ਸਾਲ ਤੋਂ ਨਾਖ ਵਾਲੇ ਪਾਸੇ ਪੈ ਗਏ ਹਾਂ। ਨਾਖ ਦੀ ਪ੍ਰੋਡਕਸ਼ਨ ਲਾਰਜ ਸਕੇਲ 'ਚ ਕਰੀਦੀ ਆ। ਪਠਾਨਕੋਟ ਏਰੀਆ ਸਾਡੇ ਲੀਚੀ ਦੇ ਸਟੇਟ ਬਣਨ ਕਰਕੇ, ਗੁਰਦਾਸਪੁਰ ਜਿਹੜਾ ਇਹ ਵੀ ਸਬ ਸਟੇਟ ਬਣਨ ਕਰਕੇ ਇੱਥੇ ਡਿਮਾਂਡ ਲੀਚੀ ਦੀ ਬਹੁਤ ਆਈ।
ਮੇਰਾ ਨਾਮ ਡਾਕਟਰ ਯਾਮਿਨੀ ਸ਼ਰਮਾ ਹੈ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ ਵਿੱਚ ਸਹਾਇਕ ਪ੍ਰੋਫੈਸਰ ਫਲ ਵਿਗਿਆਨੀ ਦੇ ਤੌਰ 'ਤੇ ਆਪਣੀ ਸੇਵਾ ਨਿਭਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹੁਣ ਆਉਣ ਵਾਲਾ ਸਮੇਂ ਬਰਸਾਤ ਰੁੱਤ ਦਾ ਹੈਗਾ ਤੇ ਬਰਸਾਤ ਰੁੱਤ ਇੱਕ ਆਪਣੇ ਆਪ ਦੇ ਵਿੱਚ ਇੱਕ ਹਰਿਆਲੀ ਦਾ ਪ੍ਰਤੀਕ ਹੈਗਾ। ਤੇ ਕਿਉਂ ਨਾ ਕਿਸਾਨ ਭਰਾਵੋ ਆਪਾਂ ਇਸ ਹਰਿਆਲੀ ਦੀ ਰੁੱਤ ਨੂੰ ਹੋਰ ਮਨਾਈਏ ਤੇ ਇੱਕ ਇਹੋ ਜਿਹਾ ਉਪਰਾਲਾ ਕਰੀਏ ਜਿਹਦੇ ਵਿੱਚ ਆਪਾਂ ਸਾਰੇ ਆਪਣੇ ਆਪਣੇ ਘਰਾਂ 'ਚ ਇੱਕ ਇੱਕ ਫਲਦਾਰ ਜਿਹੜਾ ਹੈ ਬੂਟਾ ਲਗਾਈਏ ਤੇ ਆਉਣ ਵਾਲੀ ਪੀੜ੍ਹੀ ਨੂੰ ਇੱਕ ਇਹੋ ਜਿਹਾ ਤੋਹਫਾ ਦੇ ਕੇ ਜਾਈਏ ਜਿਹੜੀ ਆਉਣ ਵਾਲੀ ਪੀੜ੍ਹੀ ਸਾਨੂੰ ਯਾਦ ਕਰੇ ਕਿ ਸਾਡੇ ਜਿਹੜੇ ਬਜ਼ੁਰਗ ਸੀ ਉਹ ਇੱਕ ਸਾਨੂੰ ਫਲਾਂ ਦੀ ਜਿਹੜੀ ਹੈ, ਫਲਦਾਰ ਬੂਟਿਆਂ ਦੀ ਜਿਹੜੀ ਹੈ ਤੋਹਫਾ ਦੇ ਕੇ ਗਏ। ਜਿਵੇਂ ਕਿ ਆਪਾਂ ਗੱਲ ਕਰ ਰਹੇ ਬੂਟੇ ਲਗਾਉਣ ਬਾਰੇ, ਤੇ ਅੱਜ ਮੈਂ ਥੋੜ੍ਹੀ ਜਿਹੀ ਜਾਣਕਾਰੀ ਇਹਦੇ ਬਾਰੇ ਤੁਹਾਨੂੰ ਦੇਣਾ ਚਾਹਾਂਗੀ ਕਿ ਤੁਸੀਂ ਕਿਵੇਂ ਆਪਣੇ ਬੂਟਿਆਂ ਨੂੰ ਲਗਾਉਣਾ ਹੈਗਾ। ਹੁਣ ਤੁਹਾਡੇ ਦਿਮਾਗ 'ਚ ਇਹ ਗੱਲ ਆਏਗੀ ਕਿ ਉਹਦੇ ਵਿੱਚ ਕਿਹੜੀ ਵੱਡੀ ਗੱਲ ਹੈ, ਬੂਟਾ ਹੀ ਤਾਂ ਲਾਉਣਾ ਹੈਗਾ। ਪਰ ਜੇ ਆਪਾਂ ਆਪਣੇ ਆਸੇ-ਪਾਸੇ ਦੇਖੀਏ, ਆਪਾਂ ਆਪਣੀ ਥੋੜ੍ਹੀ ਜਿਹੀ ਸੋਚ ਸੋਚ ਪਾਈਏ, ਸੋਚ ਵਿਚਾਰੀਏ, ਪਿਛਲੇ ਕੁਝ ਸਮਿਆਂ ਦੇ ਵਿੱਚ ਬਹੁਤ ਉਪਰਾਲੇ ਕੀਤੇ ਜਿਹਦੇ ਵਿੱਚ ਬੂਟੇ ਲਗਾਏ ਗਏ, ਪਰ ਉਹਨਾਂ ਦੇ ਵਿੱਚ ਇਹ ਪਾਇਆ ਗਿਆ ਕਿ ਬਹੁਤ ਕਮ ਜਿਹੜੇ ਬੂਟੇ ਹੈਗੇ ਉਹ ਤੁਰੇ। ਤੇ ਇਹ ਵੀ ਦੇਖਿਆ ਗਿਆ ਕਿ ਇਹਦੇ ਪਿੱਛੇ ਇੱਕ ਕਾਰਨ ਇਹ ਸੀ, ਜਾਂ ਤਾਂ ਜਿਹੜੇ ਬੂਟੇ ਉਹਨਾਂ ਦੀ ਸਾਂਭ ਸੰਭਾਲ ਚੰਗੇ ਤਰੀਕੇ ਨਾਲ ਨਹੀਂ ਕੀਤੀ ਗਈ, ਉਹਨਾਂ ਨੂੰ ਲਗਾਉਣ ਦਾ ਜਿਹੜਾ ਸਹੀ ਮੈਥਡ ਸੀ ਉਹ ਨਹੀਂ ਅਪਣਾਇਆ ਗਿਆ, ਜਾਂ ਢੁਕਵਾਂ ਸਮੇਂ ਜਿਹੜਾ ਹੈ ਉਹ ਸਿਲੈਕਟ ਨਹੀਂ ਕੀਤਾ ਗਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬੂਟੇ ਕਿਵੇਂ ਲਗਾਈਏ। ਜਿੰਨਾ ਕਿ ਕਿਸਾਨ ਵੀਰੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਜਿੰਨੇ ਕਿ ਸਹੀ ਬੂਟੇ ਦੀ, ਸਿਹਤਮੰਦ ਬੂਟੇ ਦੀ ਸਿਲੈਕਸ਼ਨ ਕਰਨੀ ਜ਼ਰੂਰੀ ਹੈ, ਉਨੀ ਹੀ ਜ਼ਰੂਰੀ ਹੈ ਸਹੀ ਥਾਂ, ਸਹੀ ਜਗ੍ਹਾ ਦੀ ਸਿਲੈਕਸ਼ਨ ਕਰਨੀ। ਆਪਾਂ ਆਪਣੇ ਬੂਟੇ ਨੂੰ ਇਹੋ ਜਿਹੀ ਥਾਂ 'ਤੇ ਲਾਉਣਾ ਜਿੱਥੇ ਸਾਨੂੰ ਹੰਡਰਡ ਪਰਸੈਂਟ ਜਿਹੜਾ ਹੈ ਸਾਡਾ ਬੂਟਾ ਤੁਰ ਪਏ। ਫਲਦਾਰ ਬੂਟਿਆਂ ਦੀ ਗੱਲ ਕਰੀਏ, ਫਲਦਾਰ ਬੂਟਿਆਂ ਦਾ ਸਹੀ ਸਿਲੈਕਸ਼ਨ ਜਿਹੜਾ ਹੈ, ਤੁਹਾਡੀ ਜਿਹੜੀ ਮਿੱਟੀ ਹੈ ਉਹ ਹਵਾਦਾਰ ਮਿੱਟੀ ਹੋਵੇ, ਤੇ ਜਿਹੜਾ ਥੱਲੜੀ ਜਗ੍ਹਾ ਹੈਗੀ, ਉੱਥੇ ਉਹਦੇ ਜੜ੍ਹ ਖੇਤਰ ਦੇ ਵਿੱਚ ਕੋਈ ਵੀ ਪਥਰੀਲੀ ਸਤਹ ਨਹੀਂ ਹੋਣੀ ਚਾਹੀਦੀ ਹੈ।
ਸਾਡਾ ਫਾਰਮ ਮਹਿਲਾਂ ਵਾਲੀ ਦੇ ਵਿੱਚ ਹੈਗਾ ਹੈ ਜੀ, ਤੇ ਸਾਡੇ ਕੋਲ ਅੰਬ ਦੇ ਢਾਈ ਸੌ ਬੂਟੇ ਹਨ, ਜਿਹੜੇ ਮੇਰੇ ਫਾਦਰ ਸਾਹਿਬ ਨੇ ਅੱਜ ਤੋਂ ਪੈਂਤੀ ਸਾਲ ਪਹਿਲਾਂ ਉੱਨੀ ਸੌ ਨੱਬੇ, ਇਕਾਨਵੇਂ ਤੇ ਨੜਿੰਨਵੇਂ ਦੇ ਵਿੱਚ ਲਾਏ ਸੀਗੇ, ਤੇ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਉਦੋਂ ਅਸੀਂ ਆਹ ਸਾਰਾ ਬਾਗ ਉਸਾਰਿਆ ਸੀਗਾ ਜੀ। ਤੇ ਉਹਦੇ ਵਿੱਚ ਡਿਪਾਰਟਮੈਂਟ ਨੇ ਸਾਡੀ ਬੂਟੇ ਲਾਉਣ ਤੋਂ ਲੈ ਕੇ, ਖਰੀਦਣ ਤੋਂ ਲੈ ਕੇ ਤੇ ਉਹਨਾਂ ਦੀ ਮੇਨਟੇਨੈਂਸ ਵਿੱਚ ਪੂਰੀ ਸਾਡੀ ਹੈਲਪ ਕੀਤੀ ਉਦੋਂ। ਤੇ ਹੁਣ ਸਾਡੇ ਬੂਟੇ ਤੀਹ ਤੋਂ ਬੱਤੀ ਸਾਲ ਦੇ ਹੋ ਗਏ ਨੇ ਤੇ ਫੁੱਲ ਆਪਣੀ ਪ੍ਰੋਡਕਸ਼ਨ ਤੇ ਆਪਣੇ ਲਾਈਫ ਸਪੈਨ ਦੀ ਬੈਸਟ ਟਾਈਮ ਦੇ ਵਿੱਚ ਨਿਕਲ ਰਹੇ ਨੇ ਜੀ। ਤੇ ਇਹ ਅੰਬ ਦੀ ਖੇਤੀ, ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਦੁਆਬਾ ਏਰੀਆ ਹੈ ਜੀ, ਇਹ ਸ਼ੁਰੂ ਤੋਂ ਅੰਬਾਂ ਲਈ ਫੇਮਸ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਅੰਬ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਾਏ ਜਾਂਦੇ ਸੀ, ਪਰ ਟਾਈਮ ਦੇ ਨਾਲ ਜਿਹੜੇ ਅੰਬ ਦੇ ਬਾਗ ਸੀਗੇ ਉਹ ਲੋਕਾਂ ਨੇ ਪੱਟ ਦਿੱਤੇ। ਉਹਦਾ ਮੁੱਖ ਕਾਰਨ ਇਹੀ ਰਿਹਾ ਕਿ ਅੰਬ ਜਿਹੜਾ ਹੈ ਜੀ, ਇੱਕ ਤਾਂ ਟਾਈਮ ਬਹੁਤ ਲੈਂਦਾ ਹੈ ਜੀ, ਆਪਣੀ ਪ੍ਰੋਡਕਸ਼ਨ ਪ੍ਰੋਪਰ ਦੇਣ ਦੇ ਲਈ ਉਹਨੂੰ ਘੱਟੋ ਘੱਟ ਜੀ ਦਸ ਤੋਂ ਬਾਰਾਂ ਸਾਲ ਲੱਗਦੇ ਹਨ ਬੂਟਾ ਲੱਗਣ ਤੋਂ ਬਾਅਦ। ਪਹਿਲੇ ਪੰਜ ਸਾਲ ਤਾਂ ਬੂਟੇ ਦੀ ਪੂਰੀ ਕੇਅਰ ਆਪਣੇ ਬੱਚੇ ਵਾਂਗੂ ਕਰਨੀ ਪੈਂਦੀ ਹੈ ਜੀ। ਉਸ ਤੋਂ ਬਾਅਦ ਜਦੋਂ ਬੂਟਾ ਬਾਰਾਂ ਸਾਲ ਦਾ ਹੋ ਜਾਂਦਾ ਹੈ ਤਾਂ ਉਹ ਆਪਣੀ ਕਮਰਸ਼ੀਅਲ ਵਾਇਬਿਲਿਟੀ ਉਹਦੀ ਸ਼ੁਰੂ ਹੋ ਜਾਂਦੀ ਹੈ। ਫਿਰ ਜੀ ਅੰਬ ਦੇ ਵਿੱਚ ਮੇਨ ਇੱਕ ਪ੍ਰੋਬਲਮ ਜਿਹੜੀ ਲੋਕਾਂ ਨੂੰ ਆਈ, ਜਿਹਦੇ ਕਰਕੇ ਜ਼ਿਆਦਾਤਰ ਦੁਆਬੇ ਏਰੀਏ ਦੇ ਬਾਗ ਪੱਟੇ ਗਏ, ਉਹ ਸੀਗੇ ਕਿ ਜੀ ਅੰਬ ਦੇ ਜਿਹੜੀ ਆਲਟਰਨੇਟ ਬੇਅਰਿੰਗ ਦੀ ਪ੍ਰੋਬਲਮ ਹੈ ਜੀ, ਕਿ ਉਹ ਇੱਕ ਸਾਲ ਲੱਗਦਾ ਹੈ ਜੀ, ਫਿਰ ਇੱਕ ਸਾਲ ਬ੍ਰੇਕ ਲੈ ਲੈਂਦਾ ਹੈ ਜੀ। ਪੂਰੇ ਵਰਲਡ ਦੇ ਵਿੱਚ ਇਹਦੇ ਉੱਤੇ ਬਹੁਤ ਜ਼ਿਆਦਾ ਸਟੱਡੀ ਵੀ ਹੋਈ ਹੈ ਤੇ ਇਹਦੇ ਲਈ ਨਵੀਆਂ ਵੈਰਾਈਟੀ ਤੇ ਨਵੀਆਂ ਟੈਕਨੀਕਸ ਵੀ ਲੈ ਕੇ ਆਏ ਨੇ। ਜਿੱਦਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇਜ਼ਰਾਈਲ ਲੈ ਕੇ ਗਏ ਸੀ ਤੇ ਉਦੋਂ ਨਵੀਂ ਟੈਕਨੋਲੋਜੀ ਲੈ ਕੇ ਆਏ ਸੀ, ਤੇ ਇਸ ਚੀਜ਼ ਦੇ ਉੱਤੇ ਵੀ ਗਾਈਡੈਂਸ ਦਵੇ ਕਿ ਜਿਹੜੇ ਇਸ ਏਰੀਆ ਦੇ ਵਿੱਚੋਂ ਅੰਬ ਦੇ ਬਾਗ ਪੱਟੇ ਗਏ ਹਨ ਤੇ ਉਹ ਦੁਬਾਰਾ ਤੋਂ ਲੋਕ ਇੱਥੇ ਅੰਬ ਨੂੰ ਲਾਣਾ ਸ਼ੁਰੂ ਕਰੇ, ਕਿਉਂਕਿ ਅੰਬ ਦੀ ਜਿਹੜੀ ਮੇਨ ਪ੍ਰੋਬਲਮ ਆਈ ਹੈ ਜੀ ਉਹ ਆਹ ਦੋ ਹੀ ਚੀਜ਼ਾਂ ਦੀ ਹੈ ਜੀ। ਇੱਕ ਤਾਂ ਆਲਟਰਨੇਟ ਬੇਅਰਿੰਗ ਦੀ ਹੈ ਜੀ, ਕਿ ਹਰ ਸਾਲ ਲੱਗਦਾ ਨਹੀਂ ਹੈ ਤੇ ਉਸ ਕਰਕੇ ਕਿਸਾਨ ਦੀ ਰੈਗੂਲਰ ਇਨਕਮ ਨਹੀਂ ਬਣਦੀ, ਤੇ ਇੱਕ ਇਹਦੀ ਟਾਈਮ ਪੀਰੀਅਡ ਬਹੁਤ ਲੰਬਾ ਹੈ ਜੀ, ਦਸ ਤੋਂ ਗਿਆਰਾਂ ਸਾਲ ਲੱਗ ਜਾਂਦੇ ਹਨ। ਅੰਬਾਂ ਦੇ ਵਿੱਚ ਪ੍ਰੋਬਲਮ ਜੀ ਜ਼ਿਆਦਾਤਰ ਤਾਂ ਜਦੋਂ ਬੂਟਾ ਛੋਟਾ ਹੁੰਦਾ ਹੈ ਉਦੋਂ ਹੁੰਦੀ ਹੈ ਕਿ ਜੀ ਉਹਨੂੰ ਪਹਿਲੇ ਪੰਜ ਸਾਲ ਆਪਣੀ ਹਨੇਰੀ ਤੋਂ ਤੇ ਹਰ ਬਿਮਾਰੀ ਤੋਂ ਬਚਾਉਣਾ ਪੈਂਦਾ ਹੈ ਜੀ। ਫਿਰ ਜਦੋਂ ਇੱਕ ਵਾਰੀ ਬੂਟਾ ਵੱਡਾ ਹੋ ਜਾਂਦਾ ਹੈ, ਫਿਰ ਆਪਣਾ ਪ੍ਰੋਬਲਮਸ ਇਹਦੀਆਂ ਘਟ ਜਾਂਦੀਆਂ ਨੇ।
ਹੁਣ ਲੀਚੀ ਦੀ ਡ- ਇਹ ਲੀਚੀ ਦੀ ਡਿਮਾਂਡ ਪੂਰਾ ਕਰਨ ਵਾਸਤੇ ਅਸੀਂ ਕਾਫੀ ਕਲੋਜ਼ ਪਲਾਂਟੇਸ਼ਨ ਕੀਤੀ ਆ। ਇਹ ਜਿਹੜੇ ਚੰਗੇ ਬੂਟੇ ਸੀ ਲੀਚੀ ਦੇ, ਉਹਨਾਂ ਦੇ ਉੱਤੋਂ ਪਿਉਂਦ ਅਸੀਂ ਲੈਣ ਡਏ ਆ। ਲੀਚੀ ਦੀ ਪਿਉਂਦ ਵਾਸਤੇ ਸਾਡੇ ਕੋਲ ਇੱਕੋ ਹੀ ਤਰੀਕਾ ਹੈ, ਜਿਹੜੀ ਏਅਰ ਲੇਅਰਿੰਗ। ਏਅਰ ਲੇਅਰਿੰਗ ਦੇ ਵਿੱਚ ਕੀ ਹੁੰਦਾ ਹੈ ਕਿ ਬੂਟੇ ਨੂੰ ਡਾਹਣੀ ਦੇ ਉੱਤੇ ਇੱਕ ਡੇਢ ਇੰਚ ਰਾਊਂਡ ਟੱਕ ਦਿੱਤਾ ਜਾਂਦਾ, ਫਿਰ ਉਹਦੇ ਉੱਤੇ ਮਾਸ ਗਰਾਸ ਤੇ ਨਾਲ ਪਲਾਸਟਿਕ ਦੇ ਵਿੱਚ ਪਾ ਕੇ ਉਹ ਰੈਪ ਕਰ ਦਿੱਤਾ ਜਾਂਦਾ। ਡੇਢ ਦੋ ਮਹੀਨੇ ਦੇ ਬਾਅਦ ਲੀਚੀ ਦਾ ਬੂਟਾ ਉਹ ਤਿਆਰ ਹੋ ਜਾਂਦਾ। ਫਿਰ ਉਹ ਕੱਟ ਕੇ ਉਹ ਅਸੀਂ ਲਿਫਾਫਿਆਂ ਦੇ ਵਿੱਚ ਬੰਦ ਕਰ ਦਿੰਦੇ ਹਾਂ। ਫਿਰ ਨੈ ਉਹ ਜਿਹੜੇ ਬੂਟੇ ਆ, ਉਹ ਨੈਕਸਟ ਈਅਰ, ਅਗਲੇ ਸਾਲ ਅਸੀਂ ਉਹ ਸੇਲ ਵਾਸਤੇ ਰੱਖਣੇ ਆ, ਕਿਉਂਕਿ ਪੂਰੀ ਰੂਟਿੰਗ ਹੋ ਜੇ ਉਹਨਾਂ ਦੀ। ਉਸ ਇਸੇ ਤਰ੍ਹਾਂ ਹੀ ਅੰਬ, ਅੰਬ ਦੀ ਪਹਿਲੇ ਰੂਟ ਸਟਾਕ ਸਾਨੂੰ ਗਿਟਕਾਂ ਬੀਜਣੀਆਂ ਪੈਂਦੀਆਂ, ਗੁਠਲੀਆਂ ਚੰਗੇ ਦੇਸੀ ਅੰਬਾਂ ਦੀਆਂ ਗਿਟਕ ਗਿਟਕਾਂ ਲੈ ਕੇ ਨਾ ਉਹ ਬੀਜਣੀਆਂ ਪੈਂਦੀਆਂ। ਉਹ ਬੀਜ ਕੇ ਰੂਟ ਸਟਾਕ ਬਣਾਉਣਾ ਪੈਂਦਾ। ਫਿਰ ਸਾਇਨ ਜਿੱਦਾਂ ਦੁਸਹਿਰੀ, ਅਮਰਪੱਲੀ, ਇਹ ਨੈਕਸਟ ਈਅਰ ਫਿਰ ਇਹਦੇ ਉੱਤੇ ਪਿਉਂਦ ਕਰੀਦੀ ਹੈ। ਉਹਦੇ ਵਾਸਤੇ ਵੈਜ ਗ੍ਰਾਫਟਿੰਗ ਬੜੀ ਸਕਸੈਸਫੁਲ ਗ੍ਰਾਫਟਿੰਗ ਹੈ। ਦੋ ਸਾਲ ਲੱਗਦੇ ਆ ਐਕਚੁਅਲੀ ਬੂਟਾ ਤਿਆਰ, ਕੋਈ ਵੀ ਬੂਟਾ ਤਿਆਰ ਕਰਨਾ, it takes two years, ਦੋ ਸਾਲ ਲੱਗਦੇ ਹਰ ਇੱਕ ਬੂਟੇ ਤਿਆਰ ਕਰਨ ਨੂੰ। ਇਸੇ ਤਰ੍ਹਾਂ ਹੀ ਕਿੰਨੋ ਦੇ ਵਿੱਚ, ਕਿੰਨੋ ਦਾ ਪਹਿਲੇ ਖੱਟੀ ਲੈ ਕੇ, ਜੱਟੀ ਖੱਟੀ ਸਾਰਿਆਂ ਨਾਲੋਂ ਚੰਗੀ ਚੀਜ਼ ਆ ਜਿਹੜਾ ਰੂਟ ਸਟਾਕ ਹੈ ਇਸ ਵੇਲੇ। ਇਹ ਜੱਟੀ ਖੱਟੀ ਜਿਹੜੀ ਹੈ ਉਹ ਇੱਕ ਸਾਲ ਪਹਿਲੇ ਬੀਜ ਕੱਢ ਕੇ ਜ਼ਮੀਨ ਦੇ ਵਿੱਚ ਬੀਜਣੀ, ਚ ਜ਼ਮੀਨ ਨੂੰ ਚੰਗਾ ਫਰਟਾਈਲ ਕਰਕੇ ਉਹਨੂੰ ਬੀਜ ਦਿਓ। ਉਹ ਨੈਕਸਟ ਈਅਰ ਫਿਰ ਉਹ ਜਿਹੜੀ ਤਿਆਰ ਹੋ ਜਾਂਦੀ ਆ ਪਿਉਂਦ ਕਰਨ ਵਾਸਤੇ। ਜਿਹੜੀ ਹੈ ਖੱਟੀ ਦੇ ਵਿੱਚ ਕਿੰਨੋ ਬਣਾਉਣ ਵਾਸਤੇ ਦੋ ਤਰ੍ਹਾਂ ਦੀ, ਇੱਕ ਆਈ ਬੱਡ ਹੁੰਦੀ ਹੈ, ਇੱਕ ਟੀ ਬੱਡ। ਇਹ ਬਹੁਤ ਸਕਸੈਸਫੁਲ ਬੱਡ ਹੁੰਦੀ ਹੈ। ਇਸੇ ਤਰ੍ਹਾਂ ਹੀ ਪੱਥਰ ਨਾਖ, ਪੱਥਰ ਨਾਖ ਦਾ ਵਿੱਚ ਵੀ ਸਾਨੂੰ ਰੂਟ ਸਟਾਕ ਲੈਣਾ ਪੈਂਦਾ। ਪਹਿਲੇ ਰੂਟ ਸਟਾਕ ਜਿਹੜੇ ਸੀ ਨਾ, ਉਹ ਉਹ ਜਿਹੜੇ ਸਕਰ ਹੁੰਦੇ ਸੀ ਉਹ ਲੈਂਦੇ ਸੀ ਨਾਖਾਂ ਦੇ ਬੂਟਿਆਂ ਦੇ ਥੱਲੋਂ, ਲੇਕਿਨ ਪੀ ਏ ਯੂ ਦੇ ਰਿਸਰਚ ਕੀਤੀ, ਕੈਂਥ ਵੈਰਾਈਟੀ ਕੱਢੀ ਰੂਟ ਸਟਾਕ ਵਾਸਤੇ। ਕੈਂਥ ਵੈਰਾਈਟੀ ਦੇ ਉੱਤੇ ਹੁਣ ਅਸੀਂ ਕੈਂਥ ਦੇ ਪਹਿਲੇ ਬੀਜ ਲਿਆ ਕੇ ਫਿਰ ਬੀਜੀ ਦਾ, ਫਿਰ ਉਹਦੇ ਉੱਤੇ ਪਿਉਂਦ ਕਰੀਦੀ ਆ। ਉਹਦੇ ਵਾਸਤੇ ਸਾਨੂੰ ਟੰਗ ਗ੍ਰਾਫਟਿੰਗ ਜਾਂ ਵਿਪ ਗ੍ਰਾਫਟਿੰਗ ਕਹਿ ਦਿੰਦੇ ਆ, ਉਹ ਤਿਆਰ ਕਰੀਦਾ। ਉਹ ਬੂਟਾ ਵੀ ਇੱਕ ਸਾਲ ਦੇ ਬਾਅਦ ਤਿਆਰ ਹੋ ਜਾਂਦਾ। ਇਸੇ ਤਰ੍ਹਾਂ ਹੀ ਹੋਰ ਵੈਰਾਈਟੀ ਜਿਹੜੀਆਂ ਦੂਜੀਆਂ ਵੀ ਉਹ ਅਸੀਂ ਸਾਰੀਆਂ ਤਿਆਰ ਕਰ ਰਹੇ ਹਾਂ।
ਮੈਂ ਇਹ ਕਹਿਣਾ ਚਾਹਾਂਗੀ ਕਿ ਹੁਣ ਜਿਹੜਾ ਢੁਕਵਾਂ ਸਮੇਂ ਸਦਾਬਹਾਰ ਫਲਦਾਰ ਬੂਟਿਆਂ ਨੂੰ ਲਾਉਣ ਦਾ ਹੈਗਾ, ਸਤੰਬਰ ਅਕਤੂਬਰ ਦੇ ਵਿੱਚ ਆਪਾਂ ਆਪਣੇ ਜਿਹੜੇ ਸਦਾਬਹਾਰ ਫਲਦਾਰ ਬੂਟੇ ਲਗਾ ਸਕਦੇ ਹਾਂ। ਸਦਾਬਹਾਰ ਹੁਣ ਮੈਂ ਵਰਡ ਦਾ ਯੂਜ਼ ਕਰ ਰਹੀ ਹਾਂ। ਸਦਾਬਹਾਰ ਇਹੋ ਜਿਹਾ ਬੂਟਾ ਹੁੰਦਾ ਹੈ ਜਿਹੜੇ ਕਿ ਆਪਣੇ ਪੱਤੇ ਸਿਆਲ ਰੁੱਤ ਦੇ ਵਿੱਚ ਨਹੀਂ ਝਾੜਦਾ। ਸਦਾਬਹਾਰ ਫਲਦਾਰ ਬੂਟਿਆਂ ਦੀ ਅਗਰ ਆਪਾਂ ਗੱਲ ਕਰੀਏ, ਉਹਦੇ ਵਿੱਚ ਤੁਹਾਡਾ ਫਲਾਂ ਦਾ ਰਾਜਾ ਅੰਬ ਆ ਜਾਂਦਾ ਹੈ, ਫਲਾਂ ਦੀ ਰਾਣੀ ਲੀਚੀ ਆ ਜਾਂਦੀ ਹੈ, ਅਮਰੂਦ ਆ ਜਾਂਦਾ ਹੈ, ਨਿੰਬੂ ਜਾਤੀ ਦੇ ਬੂਟੇ ਆ ਜਾਂਦੇ ਹੈ, ਚੀਕੂ ਆ ਜਾਂਦਾ ਹੈ। ਹੁਣ ਆਪਾਂ ਅਗਰ ਗੱਲ ਕਰੀਏ ਇਹਨਾਂ ਬੂਟੇ, ਇਹ ਤਾਂ ਮੈਂ ਤੁਹਾਨੂੰ ਬਤਾਤਾ ਕਿ ਕਿਹੜੇ ਕਿਹੜੇ ਬੂਟੇ ਆਪਾਂ ਜਿਹੜੇ ਹੈ ਬਰਸਾਤ ਰੁੱਤ ਦੇ ਵਿੱਚ ਲਗਾ ਸਕਦੇ ਹਾਂ। ਹੁਣ ਬੂਟਾ ਕਿਵੇਂ ਲਾਣਾ ਹੈ? ਸਭ ਤੋਂ ਪਹਿਲਾਂ ਆਪਾਂ ਸਹੀ ਥਾਂ ਦੀ ਜਦੋਂ ਚੋਣ ਕਰ ਲਈ ਹੈ, ਉਹ ਤੋਂ ਬਾਅਦ ਆਪਾਂ ਇੱਕ ਮੀਟਰ ਜਿਹੜਾ ਡੂੰਘਾ ਟੋਆ ਪੁੱਟਣਾ ਹੈਗਾ ਤੇ ਇੱਕ ਮੀਟਰ ਜਿਹੜਾ ਹੈ ਉਹਦਾ ਘੇਰਾ ਹੋਵੇ ਟੋਏ ਦਾ।
ਉਹ ਤੋਂ ਬਾਅਦ ਉਸ ਟੋਏ ਦੀ ਉਤਲੀ ਮਿੱਟੀ ਨੂੰ ਅੱਡ ਕਰ ਦੇਣਾ ਹੈ ਤੇ ਜਿਹੜੀ ਥੱਲੜੀ ਹੇਠਲੀ ਮਿੱਟੀ ਹੈ ਉਹਨੂੰ ਅੱਡ ਕਰ ਦੇਣਾ ਹੈ। ਉਤਲੀ ਮਿੱਟੀ ਦੇ ਵਿੱਚ ਉਨੀ ਹੀ ਬਰਾਬਰ ਮਾਤਰਾ ਦੇ ਵਿੱਚ ਰੂੜੀ ਪਾਣੀ ਹੈ। ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਤੁਹਾਡੀ ਰੂੜੀ ਹੋਵੇ ਉਹ ਗਲੀ ਸੜੀ ਹੋਵੇ, ਤਾਜ਼ੀ ਰੂੜੀ ਆਪਾਂ ਨਾ ਪਾਈਏ। ਜਦੋਂ ਪੂਰੀ ਰੂੜੀ ਤੇ ਉਤਲੀ ਮਿੱਟੀ ਨੂੰ ਰਲਾ ਦੇਣਾ ਹੈ, ਉਹ ਤੋਂ ਬਾਅਦ ਉਹ ਟੋਏ ਨੂੰ ਆਪਾਂ ਭਰ ਦੇਣਾ ਹੈ ਤੇ ਇੰਨਾ ਕੀ ਭਰਨਾ ਹੈ, ਜਿਹੜੀ ਉਹਦੀ ਜ਼ਮੀਨ ਦੀ ਤਹਿ ਹੈਗੀ, ਜ਼ਮੀਨ ਦਾ ਲੈਵਲ ਹੈਗਾ, ਉਹ ਤੋਂ ਥੋੜ੍ਹਾ ਜਿਹਾ ਉੱਤੇ ਤੱਕ ਆਪਾਂ ਬੂਟੇ ਨੂੰ, ਟੋਏ ਨੂੰ ਭਰ ਦੇਣਾ ਹੈਗਾ। ਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਸਿਉਂਕ ਦੀ ਸਮੱਸਿਆ ਹੈਗੀ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਪੰਦਰਾਂ ਮਿਲੀਲੀਟਰ ਕਲੋਰੋਪਾਇਰੀਫੋਸ ਦੋ ਕਿਲੋ ਮਿੱਟੀ ਦੇ ਵਿੱਚ ਰਲਾ ਕੇ ਉਹ ਟੋਏ ਦੇ ਵਿੱਚ ਤੁਸੀਂ ਪਾ ਦੇਣੀ ਹੈ। ਹੁਣ ਆਪਾਂ ਜਿਹੜਾ ਟੋਏ ਨੂੰ ਭਰਦੇ ਆ ਮਿੱਟੀ ਨਾਲ, ਤੇ ਉਹ ਤੋਂ ਬਾਅਦ ਆਪਾਂ ਬੂਟੇ ਲਾਉਣ ਤੋਂ ਕੁਝ ਦਿਨ ਪਹਿਲਾਂ ਟੋਏ ਦੇ ਵਿੱਚ ਪਾਣੀ ਪਾ ਦੇਣਾ ਹੈ। ਪਾਣੀ ਇਸ ਕਰਕੇ ਪਾਣਾ ਹੈ ਕਿ ਜਿਹੜੀ ਮਿੱਟੀ ਹੈਗੀ ਉਹ ਥੋੜ੍ਹੀ ਜਿਹੀ ਬੈਠ ਜਾਵੇ। ਉਹ ਤੋਂ ਬਾਅਦ ਆਪਾਂ ਫਿਰ ਆਪਣੇ ਬੂਟੇ ਨੂੰ ਟੋਏ ਦੇ ਵਿਚਕਾਰ ਲਾ ਕੇ ਆਪਾਂ ਆਪਣੇ ਬੂਟੇ ਨੂੰ ਲਾ ਦੇਣਾ ਹੈ। ਹੁਣ ਆਪਾਂ ਗੱਲ ਕਰੀਏ ਬੂਟੇ ਲਾਉਣ ਦੀ। ਜਿਵੇਂ ਕਿ ਜਗ੍ਹਾ ਸਿਲੈਕਸ਼ਨ, ਜਗ੍ਹਾ ਦੀ ਚੋਣ ਬਹੁਤ ਜ਼ਰੂਰੀ ਹੈ, ਉਨੀ ਹੀ ਜਿਹੜੀ ਹੈ ਸਹੀ ਜਿਹੜਾ ਬੂਟਾ ਹੈ ਉਹਦੀ ਸਿਹਤਮੰਦ ਬੂਟੇ ਦੀ ਚੋਣ ਜ਼ਰੂਰੀ ਹੈ। ਤੁਸੀਂ ਹਮੇਸ਼ਾ ਜਿਹੜੀ ਨਰਸਰੀਆਂ ਹੈਗੀ ਜਿਨ੍ਹਾਂ ਨੂੰ ਮਾਨਯਤਾ ਮਿਲੀ ਹੈ, ਉਹਨਾਂ ਨਰਸਰੀਆਂ ਤੋਂ ਜਿਹੜਾ ਹੈ ਤੁਸੀਂ ਆਪਣੇ ਹਮੇਸ਼ਾ ਬੂਟੇ ਲੈਣੇ ਹੈਗੇ। ਬੂਟੇ ਦੀ ਪਿਉਂਦ ਚੈੱਕ ਕਰ ਲੈਣੀ ਹੈ। ਅਗਰ ਬੂਟੇ ਦੀ ਪਿਉਂਦ ਤੁਹਾਡੀ ਟੁੱਟੀ ਹੋਈ ਹੈ ਤੇ ਇਹਦਾ ਮਤਲਬ ਤੁਹਾਡਾ ਬੂਟਾ ਜਿਹੜਾ ਹੈਗਾ ਉਹ ਸਹੀ ਨਹੀਂ ਤੁਰੇਗਾ, ਉਹ ਦੇਸੀ ਬੂਟਾ ਬਣ ਜਾਏਗਾ। ਤੇ ਇੱਕ ਛੋਟੀ ਜਿਹੀ ਚੀਜ਼ ਜਿਹੜੀ ਆਪਾਂ ਅਣਗਹਿਲੀ ਕਰਦੇ ਹਾਂ, ਆਪਾਂ ਬੂਟਾ ਲਾ ਤੇ ਲੈ ਤਾਂ ਲਿਆ ਨਰਸਰੀ ਤੋਂ, ਬਹੁਤ ਵਧੀਆ ਨਰਸਰੀ ਵਾਲੇ ਨੇ ਬੂਟਾ ਦਿੱਤਾ, ਉਹ ਤੋਂ ਬਾਅਦ ਜਦੋਂ ਤੱਕ ਆਪਾਂ ਆਪਣੇ ਘਰ ਗਏ ਆਪਾਂ ਥੋੜ੍ਹੀ ਜਿਹੀ ਅਣਗਹਿਲੀ ਕੀਤੀ, ਬੂਟਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਫੜਿਆ ਤੇ ਇੱਦਾਂ ਘਰ ਤੱਕ ਲਾਉਂਦੇ ਹੋਏ ਉਹਨਾਂ ਦੀ ਜਿਹੜੀ ਹੈ ਪਿਉਂਦ ਟੁੱਟ ਗਈ। ਤੇ ਆਪਾਂ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ।
ਜਿਹੜੇ ਫਾਰਮਰ ਵੀ ਨਵੇਂ ਬਾਗ ਲਗਾਉਣਾ ਚਾਹੁੰਦੇ ਆ, ਉਹਨਾਂ ਨੂੰ ਜੂਨ, ਮਈ ਜੂਨ ਦੇ ਵਿੱਚ ਟੋਏ ਕੱਢ ਲੈਣੇ ਚਾਹੀਦੇ ਆ। ਟੋਏ ਜਿੱਦਾਂ ਸਫਾਰ ਜਿੱਦਾਂ ਬਾਗਬਾਨੀ ਜਾਂ ਪੀ ਏ ਯੂ ਸਿਫਾਰਿਸ਼ ਕਰਦਾ ਉਸ ਤਰ੍ਹਾਂ ਹੀ ਕਰਨਾ ਚਾਹੀਦਾ। ਤਿੰਨ ਫੁੱਟ ਦਾ ਟੋਇਆ ਹੈ, ਉਤਲੀ ਡੇਢ ਫੁੱਟ ਦੀ ਮਿੱਟੀ ਇੱਕ ਸਾਈਡ 'ਤੇ ਰੱਖ ਦਿਓ, ਥੱਲੇ ਵਾਲੀ ਇੱਕ ਸਾਈਡ 'ਤੇ ਰੱਖ ਲਓ ਅਤੇ ਜਿਹੜੀ ਮਿੱਟੀ ਹੈ ਉਹਦੇ ਵਿੱਚ ਰੂੜੀ ਪਾ ਲੈਣੀ ਚਾਹੀਦੀ ਹੈ। ਫਿਰ ਜਿਹੜੀ ਥੱਲੇ ਵਾਲੀ ਮਿੱਟੀ ਹੈ ਨਾ, ਉਹ ਪਰੇ ਕਰ ਦੇਣੀ ਚਾਹੀਦੀ ਹੈ। ਉੱਤੇ ਵਾਲੀ ਮਿੱਟੀ ਦੇ ਵਿੱਚ ਹੀ ਸਾਨੂੰ ਨਾ ਰੂੜੀ ਮਿਲਾਉਣੀ ਚਾਹੀਦੀ ਹੈ। ਰੂੜੀ ਮਿਲਾ ਕੇ ਟੋਏ ਭਰ ਦੇਣੇ ਚਾਹੀਦੇ ਆ। ਟੋਏ ਭਰ ਕੇ ਜਦੋਂ ਬਾਰਿਸ਼ ਪੈ ਜਾਏ, ਦੋ ਤਿੰਨ ਬਾਰਿਸ਼ਾਂ ਪੈ ਜਾਣ, ਫਿਰ ਪੰਦਰਾਂ ਜੁਲਾਈ ਦੇ ਲਾਗੇ ਛਾਗੇ ਸਾਨੂੰ ਪਲਾਂਟ ਤਿਆਰ ਕੀਤੇ ਚੰਗੀ ਨਰਸਰੀ ਤੋਂ ਲੈ ਕੇ ਉਹ ਲਗਾਉਣੇ ਚਾਹੀਦੇ ਆ। ਇੱਦਾਂ ਜਿਹੜੇ ਜਿਹੜੇ ਡਿਮਾਂਡ ਹੈ ਉਹੀ ਬੂਟੇ ਚੰਗੀ ਚੰਗੀਆਂ ਨਰਸਰੀਆਂ, ਜਿੱਦਾਂ ਸਾਡੇ ਗੁਰਦਾਸਪੁਰ 'ਚ ਹੈ ਲੀਚੀ ਹੈ, ਲੀਚੀ ਅਸਟੇਟ ਹੈ ਇਹ ਬਣੀ ਹੈ, ਇਹਦੇ ਵਿੱਚ ਲੀਚੀ ਦੇ ਬੂਟੇ, ਲੀਚੀ, ਅੰਬ ਇਹ ਸਾਡੇ ਗੁਰਦਾਸਪੁਰ ਦੇ ਬਹੁਤ ਚੰਗੇ ਪੈਦਾ ਹੁੰਦੇ ਆ। ਇਸੇ ਤਰ੍ਹਾਂ ਹੀ ਜਿੱਦਾਂ ਅੰਮ੍ਰਿਤਸਰ ਦਾ ਏਰੀਆ, ਉੱਥੇ ਪੱਥਰ ਨਾਖ ਪੱਥਰ ਨਾਖ ਦੀ ਅਸਟੇਟ ਬਣੀ ਹੈ, ਉੱਥੇ ਬੂਟੇ ਲਾਏ ਜਾ ਸਕਦੇ ਆ। ਬੂਟਿਆਂ ਦਾ ਡਿਸਟੈਂਸ ਜਿਹੜਾ ਨਾ ਉਹ ਪ੍ਰੋਪਰ ਰੱਖਣਾ ਚਾਹੀਦਾ। ਜਿੱਦਾਂ ਅੰਬਾਂ ਦੇ ਬੂਟੇ ਪੈਂਤੀ ਫੁੱਟ 'ਤੇ, ਚਾਲੀ ਫੁੱਟ 'ਤੇ ਵੀ ਕਈ ਲਗਾ, ਲੀਚੀ ਦੇ ਵੀ ਪੈਂਤੀ ਚਾਲੀ ਫੁੱਟ 'ਤੇ, ਅਤੇ ਕਈ ਵਾਰੀ ਤਾਂ ਆਪਾਂ ਕਲੋਜ਼ ਪਲਾਂਟੇਸ਼ਨ ਵੀ ਕਰ ਸਕਦੇ ਹਾਂ। ਜਿੱਦਾਂ ਅੰਬਾਂ ਦੇ ਵਿੱਚ ਆ ਅਮਰਪੱਲੀ ਅੰਬ ਹੈ, ਬੜਾ ਕਲੋਜ਼ ਕਲੋਜ਼ ਪਲਾਂਟੇਸ਼ਨ ਇਹਦੀ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਹੀ ਹੋਰ ਜਿਹੜੇ ਬੂਟੇ ਆ, ਮਿਸਾਲ ਦੇ ਤੌਰ 'ਤੇ ਜਿਹੜੀਆਂ ਵਰਾਇਟੀਆਂ ਹੁੰਦੀਆਂ ਦੂਸਰੇ ਦੇਸੀ ਅੰਬਾਂ ਦੀਆਂ, ਉਹ ਵੀ ਲਗਾ ਲਗਾਈਆਂ ਜਾ ਸਕਦੀਆਂ। ਮੈਂ ਇੱਕ ਗੱਲ ਇੱਥੇ ਕਹਿਣਾ ਚਾਹੁੰਦਾ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਇਸ ਪਾਸੇ ਪੈਣਾ ਚਾਹੀਦਾ। ਇਹ ਬਹੁਤ ਵਧੀਆ ਕਿੱਤਾ ਹੈ। ਮੈਂ ਕਹਿੰਦਾ ਜਦੋਂ ਦੇਖੋ ਪੰਜਾਬ ਦੇ ਵਿੱਚ ਬਾਹਰ ਦੇ ਸੂਬਿਆਂ 'ਚੋਂ ਆ ਕੇ ਛੋਟੀ ਛੋਟੀਆਂ ਨਰਸਰੀਆਂ ਬਣਾ ਕੇ ਸੜਕਾਂ 'ਤੇ ਬੈਠੇ ਆ ਅਤੇ ਜੋ ਮਰਜ਼ੀ ਰੇਟ ਲਾਈ ਜਾਂਦੇ ਆ, ਬੂਟੇ ਵੀ ਉਹਨਾਂ ਦੇ ਤਸੱਲੀ ਬਖਸ਼ ਨਹੀਂ ਹੁੰਦੇ। ਮੈਂ ਫਾਰਮਰ ਨੂੰ ਇਹ ਕਹੂੰ ਭਈ ਚੰਗੀ ਨਰਸਰੀ ਦੇ ਵਿੱਚੋਂ, ਅਪਰੂਵਡ ਨਰਸਰੀ, ਪੀ ਏ ਯੂ ਜਾਂ ਹੋਰ ਜਿਹੜੀ ਵੀ ਡਿਪਾਰਟਮੈਂਟ ਆਫ ਪੰਜਾਬ ਐਗਰੀਕਲਚਰ ਹੈ, ਇਹਨਾਂ ਦੀਆਂ ਨਰਸਰੀਆਂ ਦੇ ਵਿੱਚੋਂ ਬੂਟੇ ਲਏ ਜਾਣ।
ਹੁਣ ਗੱਲ ਆ ਗਈ ਬੂਟੇ ਦੀ ਲਾਉਣ ਦੀ। ਆਪਾਂ ਬੂਟਾ ਸੈਂਟਰ 'ਚ ਲਾਤਾ, ਉਹ ਤੋਂ ਬਾਅਦ ਆਪਾਂ ਉਹਨੂੰ ਪਾਣੀ ਪਾ ਦੇਣਾ ਹੈ। ਪਾਣੀ ਪਾਉਣ ਤੋਂ ਬਾਅਦ ਆਪਾਂ ਹਲਕੇ ਹਲਕੇ ਆਪਣੇ ਪੈਰਾਂ ਨਾਲ ਥੋੜ੍ਹੀ ਥੋੜ੍ਹੀ ਲਾਬ ਦਾਬ ਲਾ ਦੇਣੀ ਹੈ ਬੂਟਿਆਂ ਦੇ ਆਸੇ-ਪਾਸੇ, ਤਾਂ ਕਿ ਜਿਹੜਾ ਬੂਟਾ ਹੈ ਚੰਗੇ ਤਰੀਕੇ ਨਾਲ ਆਪਣੀ ਜਗ੍ਹਾ ਬਣਾ ਲਵੇ। ਅਤੇ ਉਹ ਤੋਂ ਬਾਅਦ ਉਹਨੂੰ ਸੋਟੀ ਦਾ ਸਹਾਰਾ ਦੇ ਕੇ ਉਹਨੂੰ ਸਟੇਕਿੰਗ ਜਿਹਨੂੰ ਆਪਾਂ ਕਹਿੰਦੇ, ਸੋਟੀ ਤੋਂ ਸਹਾਰਾ ਦੇ ਦੇਣਾ ਹੈ। ਹੁਣ ਕਿਸਾਨ ਵੀਰੋ, ਇਹ ਤਾਂ ਆਪਾਂ ਗੱਲ ਕਰ ਲਈ ਕਿ ਆਪਾਂ ਬੂਟੇ ਨੂੰ ਕਿਵੇਂ ਲਾਈਏ। ਹੁਣ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਤਾਉਣਾ ਚਾਹਾਂਗੀ ਕਿ ਬੂਟੇ ਤਾਂ ਬੂਟਾ ਤਾਂ ਲੱਗ ਗਿਆ, ਬੂਟੇ ਦੇ ਨਾਲ ਨਾਲ ਇੱਕ ਹੋਰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਹੜਾ ਹੋ ਗਿਆ ਬੂਟੇ ਦਾ ਫਾਸਲਾ, ਜਿਹਨੂੰ ਆਪਾਂ ਬੂਟਿਆਂ ਦੀ ਦੂਰੀ ਵੀ ਕਹਿ ਦਿੰਦੇ ਕਿ ਬੂਟਿਆਂ ਦੇ ਵਿਚਕਾਰ ਦੀ ਦੂਰੀ ਅਗਰ ਸਹੀ ਨਹੀਂ ਹੋਏਗੀ, ਚਾਹੇ ਫਿਰ ਤੁਸੀਂ ਆਪਣੀ ਉਹ ਘਰੇਲੂ ਬਗੀਚੀ ਦੇ ਵਿੱਚ ਲਾ ਲਓ ਬੂਟੇ ਜਾਂ ਆਪਾਂ ਬਾਗਾਂ ਦੀ ਗੱਲ ਕਰ ਲਈਏ, ਤੇ ਉਹ ਜਿਹੜਾ ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਉਹਦਾ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ। ਵੱਖ-ਵੱਖ ਬੂਟਿਆਂ ਦਾ ਵੱਖ-ਵੱਖ ਦੂਰੀ ਹੁੰਦੀ ਹੈ ਤੇ ਇਸ ਕਰਕੇ ਬੂਟੇ ਦੀ ਸਹੀ ਦੂਰੀ ਜਿਹੜੀ ਹੈ ਉਹ ਬਣਾਉਣੀ ਬਹੁਤ ਜ਼ਰੂਰੀ ਹੈ। ਬਾਅਦ 'ਚ ਕੀ ਹੁੰਦਾ ਹੈ, ਬੂਟਿਆਂ ਦੀ ਅਗਰ ਸਹੀ ਬਾਗ ਸਹੀ ਦੂਰੀ 'ਤੇ ਲੱਗੇ ਤੇ ਸਹੀ ਉਹਦੇ ਵਿੱਚ ਹਵਾ ਦਾ ਨਿਕਾਸ ਅੱਛਾ ਹੋ ਜਾਂਦਾ ਹੈ। ਤੇ ਇਹ ਵੀ ਦੇਖਿਆ ਗਿਆ ਹੈ ਕਿ ਉਹਦੇ ਵਿੱਚ ਜਿਨ੍ਹਾਂ ਬਾਗਾਂ ਦੇ ਵਿੱਚ ਦੂਰੀ ਸਹੀ ਤਰੀਕੇ ਨਾਲ ਮੇਨਟੇਨ ਕੀਤੀ ਜਾਂਦੀ ਹੈ, ਉਹਨਾਂ ਬਾਗਾਂ 'ਚ ਕੀੜਿਆਂ ਦਾ ਹਮਲਾ ਤੇ ਬਿਮਾਰੀਆਂ ਦਾ ਹਮਲਾ ਵੀ ਘੱਟ ਮਿਲਦਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬੂਟਿਆਂ ਦੇ ਅਨੁਸਾਰ ਉਹਨਾਂ ਦੀ ਦੂਰੀ ਦੀ ਸਿਫਾਰਿਸ਼ਾਂ ਕੀਤੀ ਗਈ ਹੈ। ਜਿਵੇਂ ਕਿ ਮੈਂ ਗੱਲ ਕਰਾਂਗੀ ਆਪਣੇ ਜਿਹੜੇ ਪੰਜਾਬ ਦੇ ਖੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਅੰਬ ਹੋ ਗਿਆ, ਅੰਬ ਦੀ ਦੂਰੀ ਨੌਂ ਮੀਟਰ, ਬੂਟੇ ਤੋਂ ਬੂਟੇ ਦੀ ਦੂਰੀ ਨੌਂ ਮੀਟਰ ਦਾ ਜਿਹੜਾ ਫਾਸਲਾ ਸਿਫਾਰਿਸ਼ ਕੀਤਾ ਗਿਆ ਹੈ। ਅਗਰ ਆਪਾਂ ਗੱਲ ਕਰੀਏ ਫਲਾਂ ਦੀ ਰਾਣੀ ਲੀਚੀ ਦੀ, ਤੇ ਉਹਦੇ ਵਿੱਚ ਸਾਢੇ ਸੱਤ ਮੀਟਰ ਦੀ ਜਿਹੜੀ ਹੈ ਦੂਰੀ ਦੀ ਸਿਫਾਰਿਸ਼ ਕੀਤੀ ਗਈ ਹੈ। ਤੇ ਛੋਟੇ ਬੂਟੇ ਹੋ ਗਏ, ਨਿੰਬੂ ਜਾਤੀ ਹੋ ਗਈ, ਅਮਰੂਦ ਹੋ ਗਿਆ, ਉਹਨਾਂ ਦੇ ਵਿੱਚ ਛੇ ਮੀਟਰ ਦੂਰੀ ਦਾ ਸਿਫਾਰਿਸ਼ ਕੀਤੀ ਗਈ ਹੈ। ਤੇ ਕਿਸਾਨ ਵੀਰੋ, ਜਿਵੇਂ ਕਿ ਮੈਂ ਸ਼ੁਰੂ ਤੋਂ ਹੀ ਗੱਲ ਕਰ ਰਹੀ ਹਾਂ ਕਿ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹੋ ਜਿਹਾ ਤੋਹਫਾ ਦੇ ਕੇ ਜਾਈਏ ਕਿ ਉਹਨਾਂ ਨੂੰ ਅੱਗੇ ਤੁਸੀਂ ਦੇਖ ਰਹੇ ਹੋ ਟੈਂਪਰੇਚਰ ਜਿਹੜਾ ਹੈ ਵੱਧਦਾ ਜਾ ਰਿਹਾ, ਤਾਪਮਾਨ ਵੱਧਦਾ ਜਾ ਰਿਹਾ ਹੈ, ਤੇ ਇਸ ਕਰਕੇ ਜਿਹੜੇ ਆਪਣੇ ਹਮੇ ਆਪਣੇ ਸਦਾਬਹਾਰ ਬੂਟੇ, ਫਲਦਾਰ ਬੂਟੇ, ਹੋਰ ਬੂਟੇ, ਰੁੱਖ ਜ਼ਰੂਰ ਲਗਾਓ।
ਇਹਦੀ ਲਾਈਫ ਦਾ ਤਾਂ ਕਿਸੇ ਨੂੰ ਅੰਦਾਜ਼ਾ ਹੀ ਨਹੀਂ ਹੈ ਜੀ, ਕਿਤੇ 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 ਸੌ ਸੌ ਸਾਲਾਂ ਦੇ ਬੂਟੇ ਵੀ ਹਨ ਜਿਹੜੇ ਆਪਣੀ ਪ੍ਰੋਡਕਸ਼ਨ ਦਿੰਦੇ ਹਨ, ਤੇ ਇਸ ਲਈ ਲਾਈਫ ਨੂੰ ਲੈ ਕੇ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਨਹੀਂ। ਉਸ ਤੋਂ ਬਾਅਦ ਹੀ ਜਦੋਂ ਇਹਦੀ ਆਪਣੀ ਫਲਾਵਰਿੰਗ ਹੁੰਦੀ ਹੈ, ਉਦੋਂ ਇਹਦੇ ਉੱਤੇ ਖਾ ਸਪਰੇਹਾਂ ਕਰਨੀਆਂ ਪੈਂਦੀਆਂ ਹਨ ਜਿਹੜੇ ਜਿਹੜੀਆਂ ਜ਼ਰੂਰੀ ਹੁੰਦੀਆਂ ਹਨ। ਜੇ ਉਹ ਸਪਰੇਅ ਮਿਸ ਹੋ ਜਾਵੇ ਤਾਂ ਜਿਹੜੀ ਫਲਾਵਰਿੰਗ ਹੈ ਆਲਮੋਸਟ ਇੱਕ ਤਰ੍ਹਾਂ ਫਰੂਟ ਡਰੋਪ ਹੀ ਹੋ ਜਾਂਦਾ ਹੈ ਜਾਂ ਫਰੂਟ ਬਣਦਾ ਹੀ ਨਹੀਂ ਹੈ। ਤੇ ਉਸ ਤੋਂ ਬਾਅਦ ਅੰਬਾਂ ਦੇ ਵਿੱਚ ਕਿਉਂਕਿ ਜੀ ਹੁਣ ਅੰਬ ਆਪਣੇ ਏਰੀਏ, ਦੁਆਬੇ ਏਰੀਏ ਦੇ ਵਿੱਚ ਘੱਟ ਗਏ ਨੇ, ਉਹਦੇ ਕਰਕੇ ਇਹਦੀ ਮਾਰਕੀਟਿੰਗ ਦੇ ਵਿੱਚ ਬਹੁਤ ਇਸ਼ੂ ਕ੍ਰੀਏਟ ਹੁੰਦਾ ਹੈ ਜੀ, ਕਿਉਂਕਿ ਹੁਣ ਜ਼ਿਆਦਾਤਰ ਜਿਹੜਾ ਅੰਬ ਹੈ ਜਾਂ ਤਾਂ ਜੀ ਉਹ ਸਾਊਥ ਵਾਲੇ ਪਾਸਿਓਂ ਆ ਰਿਹਾ ਹੈ ਜਾਂ ਉਹ ਯੂਪੀ ਦੀ ਸਾਈਡ ਤੋਂ ਹੋ ਰਿਹਾ। ਉੱਥੇ ਮਾਰਕੀਟ ਫਿਰ ਵੀ ਹੈਗੀ ਆ, ਹੁਣ ਇੱਥੇ ਜੀ ਬਾਇਰ ਘੱਟ ਆਉਂਦਾ ਹੈਗਾ ਤੇ ਲੋਕਾਂ ਨੂੰ ਵੀ ਹੁਣ ਇੰਟਰਸਟ ਅੰਬ ਦੇ ਵਿੱਚੋਂ ਇਸ ਏਰੀਆ 'ਚੋਂ ਘਟਦਾ ਜਾਂਦਾ ਹੈ। ਉਹਦੇ ਉਸ ਕਰਕੇ ਜੀ ਸਟ੍ਰੀਮਲਾਈਨ ਕਰਨਾ ਚਾਹੀਦਾ ਇਹਦੀ ਜਿਹੜੀ ਸੇਲ ਵੀ ਹੈਗੀ ਆ ਤੇ ਇਹਦੀ ਸਟੋਰੇਜ ਨੂੰ ਲੈ ਕੇ ਫੁੱਲ ਹੈਲਪ ਕਿਸਾਨ ਦੀ ਕਰਨੀ ਚਾਹੀਦੀ, ਤਾਂ ਹੀ ਦੁਬਾਰਾ ਤੋਂ ਖਾਸ ਕਰਕੇ ਜਿਹੜਾ ਦੁਆਬਾ ਏਰੀਆ ਹੈ ਦੁਬਾਰਾ ਤੋਂ ਅੰਬਾਂ ਦੇ ਵਿੱਚ ਵਾਪਸ ਆਏਗਾ। ਇੱਕ ਪੁਰਾਣੀ ਕਹਾਵਤ ਵੀ ਹੈ ਕਿ ਅੰਬੀਆਂ ਨੂੰ ਤਰਸੇਂਗੀ ਜੇ ਛੱਡ ਕੇ ਗਈ ਦੇਸ਼ ਦੁਆਬਾ, ਤੇ ਜੇ ਸਾਡੇ ਇਸ ਏਰੀਏ ਨੂੰ ਅੰਬਾਂ ਦੀ ਇੱਕ ਰੱਬ ਵੱਲੋਂ ਬਖਸ਼ਿਸ਼ ਦਿੱਤੀ ਗਈ ਹੈ ਕਿ ਇਸ ਏਰੀਏ 'ਚ ਅੰਬ ਬਹੁਤ ਹੁੰਦੇ ਹਨ, ਤੇ ਉਹ ਆਪਣਾ ਉਸ ਹਿਸਾਬ ਨਾਲ ਕਰਨ ਕਿ ਇੱਕ ਤਾਂ ਟਾਈਮ ਤੁਹਾਡੇ ਕੋਲ ਹੋਣਾ ਚਾਹੀਦਾ ਇਹਦੇ ਲਈ ਕਿ ਦਸ ਕੁ ਸਾਲ ਤੁਸੀਂ ਬੂਟੇ ਦੀ ਸੇਵਾ ਕਰੋ, ਤੇ ਇੱਕ ਆਲਟਰਨੇਟ ਬੇਅਰਿੰਗ ਲਈ ਤੁਹਾਡੇ ਕੋਲ ਇੱਕ ਸੈਪਰੇਟ ਇੱਕ ਵੈਰਾਈਟੀ ਹੋਣੀ ਚਾਹੀਦੀ ਹੈ। ਹੋਰ ਵੈਰਾਈਟੀਆਂ ਆਉਣ ਜਿਹੜੀਆਂ ਹਰ ਸਾਲ ਇਸ ਆਲਟਰਨੇਟ ਬੇਅਰਿੰਗ ਦੀ ਪ੍ਰੋਬਲਮ ਨੂੰ ਰਿਜ਼ੋਲਵ ਕੀਤੀ ਜਾਵੇ। ਤੇ ਹੋਰ ਇਹਦੇ ਵਿੱਚ ਜਿਹੜੀਆਂ ਖਾਸ ਕੋਈ ਬਿਮਾਰੀਆਂ ਹਨ ਉਹ ਤਾਂ ਇਹ ਇੱਕ ਤਾਂ ਫਰੂਟ ਫਲਾਈ ਉਹ ਹੈਗੀ ਹੈ ਜੀ, ਇੱਕ ਜਿਹੜੀ ਫਲਾਵਰਿੰਗ ਟਾਈਮ ਸਪਰੇਅ ਕਰਨੀ ਪੈਂਦੀ ਹੈ, ਜੇ ਉਹ ਸਪਰੇਅ ਮਿਸ ਹੋ ਜਾਵੇ ਜਾਂ ਖਰਾਬ ਹੋ ਜਾਵੇ ਉਹਦੇ ਕਰਕੇ ਸਾਰੀ ਫਲਾਵਰ ਡਰੋਪ ਹੋ ਜਾਂਦਾ ਹੈ ਜਾਂ ਫਰੂਟ ਬਣਦਾ ਹੀ ਨਹੀਂ ਹੈ ਜੀ।
ਇੱਕ ਇਹਦੇ ਵਿੱਚ ਪ੍ਰੋਬਲਮ, ਜਦੋਂ ਬੂਟੇ ਖਾਸ ਕਰਕੇ ਜ਼ਿਆਦਾ ਵੱਡੇ ਹੋ ਜਾਂਦੇ ਹਨ, ਇੱਕ ਇਹਨਾਂ ਵਿੱਚ ਇੱਕ ਸੁੰਡੀ ਨਾਮਕ ਇੱਕ ਕੋਈ ਹੈਗੀ ਸੁੰਡੀ ਜੀ, ਉਹ ਇਹਨਾਂ ਦੀ ਬਾਰਕ ਵਿੱਚ ਚਲੇ ਜਾਂਦੀ ਹੈ ਤੇ ਉਹ ਬੂਟਾ ਅੰਦਰੋਂ ਅੰਦਰ ਹੀ ਖਾਣ ਲੱਗ ਪੈਂਦੀ ਹੈ ਤੇ ਉਹ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਬੂਟਾ ਇੱਕਦਮ ਖਤਮ ਹੋ ਜਾਂਦਾ ਹੈ। ਉਹ ਪਹਿਲਾਂ ਪਹਿਲਾਂ ਪਤਾ ਨਹੀਂ ਲੱਗਦਾ ਕਿ ਬਈ ਇਹ ਬੂਟਾ ਮਰਨ ਲੱਗਾ ਹੈ। ਕਿ ਸੋ ਜਿਹੜਾ ਬੱਚਿਆਂ ਵਾਂਗੂ ਬੂਟਾ ਪਾਲਿਆ ਹੁੰਦਾ ਹੈ ਪੱਚੀ ਪੱਚੀ ਤੀਹ ਤੀਹ ਸਾਲ ਦਾ, ਉਹ ਜਦੋਂ ਇੱਕਦਮ ਹੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ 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 ਵੀ ਇੱਕ ਪ੍ਰੋਬਲਮ ਹੈਗੀ ਆ। ਜਿਨ੍ਹਾਂ ਨੇ ਕਰਨਾ ਹੈ ਜੀ, ਉਹਨਾਂ ਨੂੰ ਜ਼ਰੂਰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਤੇ ਜਿਹੜੇ ਡਿਪਾਰਟਮੈਂਟਸ ਨੇ, ਉਹਨਾਂ ਨੇ ਸਾਡੀ ਪੂਰੇ ਹੈਲਪਫੁਲ ਨੇ ਜੀ। ਉਹਨਾਂ ਕੋਲ ਜਿਹੜਾ ਪਲਾਂਟਿੰਗ ਮਟੀਰੀਅਲ ਹੈ, ਉਹ ਵੀ ਬਹੁਤ ਵਧੀਆ ਹੈਗਾ ਹੈ ਜੀ, ਤੇ ਜਿਹੜੇ ਡਾਕਟਰ ਸਾਹਿਬ ਜਿੰਨੇ ਵੀ ਹੈਗੇ ਨੇ, ਉਹ ਪੂਰੀ ਹੈਲਪ ਕਰਦੇ ਨੇ ਜੀ।
ਮੈਂ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਘੁੰਮਿਆ, ਈਵਨ ਇੰਡੀਆ ਵੀ ਘੁੰਮਿਆ। ਮੈਂ ਦੇਖਿਆ ਬਾਹਰ ਦੀਆਂ ਸਟੇਟਾਂ ਦੇ ਵਿੱਚ ਸਾਡੇ ਬਾਗਬਾਨੀ ਦਾ ਬਹੁਤ ਕੰਮ ਹੋ ਰਿਹਾ, ਖਾਸ ਕਰਕੇ ਮਹਾਰਾਸ਼ਟਰ 'ਚ ਬਹੁਤ ਕੰਮ ਹੋ ਰਿਹਾ। ਸਾਊਥ ਵੱਲ ਮਤਲਬ ਬਹੁਤ ਹੀ ਰਿਸਰਚ ਵਧੀਆ ਹੋ ਰਹੀ ਹੈ। ਸਾਡੇ ਵੀ ਸਾਇੰਟਿਸਟ ਬਹੁਤ ਵਧੀਆ ਕੰਮ ਕਰ ਰਹੇ ਆ। ਬੂਟਿਆਂ ਦੀ ਪ੍ਰੋਡਕਸ਼ਨ ਆਪਾਂ ਉਸ ਤਰ੍ਹਾਂ ਕਰਨੇ ਆ ਵੀ ਜਿਸ ਬੂਟੇ ਦੀ ਡਿਮਾਂਡ ਜ਼ਿਆਦਾ, ਉਸ ਪਾਸੇ ਪਹੁੰਚ ਜਾਈਦਾ। ਪਿਛਲੇ ਸਮੇਂ ਤੋਂ ਜ਼ਿਆਦਾ ਡਿਮਾਂਡ ਨਾਖ ਦੀ ਹੈ, ਅਸੀਂ ਨਾਖ ਵਾਲੇ ਪਾਸੇ ਪਹੁੰਚ ਗਏ ਹਾਂ। ਇਹ ਹੁਣ ਹੁਣ ਲੀਚੀ ਵਾਲੇ ਪਾਸੇ ਵੀ ਮੰਗ ਵੱਧ ਰਹੀ ਹੈ, ਕਿਉਂਕਿ ਲੀਚੀ ਦਾ ਜਿਹੜਾ ਨਾ ਐਕਟੀ ਫਲ ਕਾਫੀ ਸੌ ਡੇਢ ਸੌ ਰੁਪਏ ਕਿਲੋ ਬਾਗਾਂ ਦੇ ਵਿੱਚੋਂ ਹੀ ਚੁੱਕਿਆ ਗਿਆ। ਤੇ ਉਹ ਉਹ ਇਸ ਕਰਕੇ ਇਸ ਪਾਸੇ ਵੀ ਫਾਰਮਰ ਨੂੰ ਮੈਂ ਕਹੂੰ ਬਈ ਆਪ ਮਾਰਕੀਟਿੰਗ ਕਰੋ। ਤੇ ਇੱਕ ਜਿਹੜੇ ਬੰਬੀਆਂ ਦੇ ਉੱਤੇ ਆ ਨਾ, ਮੈਂ ਕਈ ਵਾਰੀ ਵਿਜ਼ਿਟ ਕੀਤਾ, ਚਲੋ ਸਾਡੇ ਇਲਾਕੇ 'ਚ ਤੇ ਠੀਕ ਹੈ, ਤੁਸੀਂ ਅੰਮ੍ਰਿਤਸਰ ਦੇ ਪਰੇ ਜਾ ਚਲੇ ਜਾਓ, ਉੱਥੇ ਬੂਟਾ ਲੱਭਦਾ ਹੀ ਕੋਈ ਨਹੀਂ। ਮੈਂ ਸਾਰੇ ਬਾਗਬਾਨਾਂ ਨੂੰ ਜਾਂ ਬਾਗਬਾਨ ਜਾਂ ਫਾਰਮਰ ਨੂੰ ਇਹ ਐਡਵਾਈਸ ਕਰੂੰ, ਬੀਇੰਗ ਸੀਨੀਅਰ, ਭਈ ਉੱਥੇ ਪੰਜ ਪੰਜ ਦਾ ਦਸ ਦਸ ਬੂਟੇ ਹਰ ਇੱਕ ਫਲ ਦੇ ਲਾਓ, ਤੁਹਾਨੂੰ ਬਾਜ਼ਾਰ ਮੁੱਲ ਨਾ ਲੈਣੇ ਪੈਣ। ਇਸ ਵਾਰੀ ਅਸੀਂ ਦੇਖਿਆ ਵੀ ਪੰਜਾਬ ਦਾ ਟੈਂਪਰੇਚਰ ਪੰਤਾਲੀ, ਛਿਆਲੀ ਹੋਰ ਵੀ ਬਹੁਤ ਹੀ ਜ਼ਿਆਦਾ ਚੜ੍ਹ ਗਿਆ। ਇਸ ਦੇ ਕਈ ਕਾਰਨ ਹੈ। ਇੱਕ ਤੇ ਫਾਰਮਰ ਜਿਹੜੇ ਆ ਨਾ ਫਸਲਾਂ ਨੂੰ ਅੱਗਾਂ ਲਾਉਂਦੇ ਆ, ਇਹ ਸਾਨੂੰ ਬਚਾਉਣਾ। ਦੂਸਰਾ ਪਲਾਂਟੇਸ਼ਨ ਜਿਹੜੀ ਹੈ ਨਾ, ਜਿੱਦਾਂ ਸਾਡੇ ਪੰਜਾਬ ਦੇ ਵਿੱਚ ਹਾਈਵੇ ਬਣੇ ਆ, ਪਲਾਂਟੇਸ਼ਨ ਦੇ ਬਹੁਤ ਬੂਟੇ ਕੱਟੇ ਗਏ ਆ, ਉਸ ਨੂੰ ਪੂਰਾ ਕਰਨ ਲਈ ਸਾਨੂੰ ਪਲਾਂਟੇਸ਼ਨ ਕਰਨੀ ਪੈਣੀ ਹੈ ਤਾਂ ਕਿ ਵਾਤਾਵਰਨ ਜਿਹੜਾ ਨਾ ਉਹ ਸਹੀ। ਅਗਰ ਪੰਜਾਬ 'ਚ ਰਹਿ ਕੇ ਨਹੀਂ ਅਸੀਂ ਮਤਲਬ ਸੁਖੀ ਰਹੇ ਤੇ ਕਿੱਥੇ ਰਹਿਣਾ? Punjab is the best state in the world, ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ। ਸਾਡੇ ਬੱਚੇ ਐਵੇਂ ਹੀ ਬਾਹਰ ਦੌੜੀ ਜਾਂਦੇ ਆ, ਸਾਰਾ ਕੁਛ ਹੈ ਸਾਡੇ ਕੋਲ, ਹਰ ਇੱਕ ਚੀਜ਼ ਆ ਪੰਜਾਬ ਦੇ ਵਿੱਚ। ਬੱਚਿਆਂ ਨੂੰ ਮੈਂ ਐਡਵਾਈਸ ਕਰੂੰ ਵੀ ਬਾਹਰ ਜਾਣਾ ਭੁੱਲ ਜਾਓ, ਇੱਥੇ ਕੰਮ ਕਰਨਾ ਸਿੱਖੋ, ਨਰਸਰੀਆਂ ਖੋਲ੍ਹੋ, ਡਿਮਾਂਡ ਬਹੁਤ ਹੈ, ਕੰਮ ਕਰਨ ਵਾਲੇ ਪਾਸੇ ਪਾਓ ਬੱਚਿਓ।
ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਸਿਹਤਮੰਦ ਬੂਟਾ ਲਗਾਓ, ਤੇ ਸਿਹਤਮੰਦ ਬੂਟਾ ਜਿਹੜਾ ਹੈ ਸਾਨੂੰ ਕਿੱਥੋਂ ਮਿਲੇਗਾ?
ਨਰਸਰੀਆਂ ਤੋਂ ਮਿਲੇਗਾ ਜਿਨ੍ਹਾਂ ਨੂੰ ਮਾਨਯਤਾ ਪ੍ਰਾਪਤ ਹੋਵੇ। ਤੇ ਇਹੋ ਜਿਹੀ ਨਰਸਰੀਆਂ ਤੋਂ ਹੀ ਹਮੇਸ਼ਾ ਬੂਟੇ ਲਓ ਤੇ ਉੱਨਤ ਕਿਸਮਾਂ ਆਪਣੇ ਜਿੱਥੋਂ ਵੀ ਲੈ ਰਹੇ ਹੋ, ਸਭ ਤੋਂ ਪਹਿਲਾਂ ਇੱਕ ਪੁੱਛ ਲਓ ਕਿ ਕਿਸਮਾਂ ਕਿਹੜੀ ਹੈ। ਕਿਸਮਾਂ ਉਹੀ ਕਿਸਮਾਂ ਲਗਾਓ ਜਿਹੜੇ ਕਿ ਤੁਹਾਡੇ ਇਲਾਕਿਆਂ ਦੇ ਵਿੱਚ, ਜਿਵੇਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਇਲਾਕਿਆਂ ਵਿੱਚ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ। ਜਿਵੇਂ ਕਿ ਲੀਚੀ ਦੀ ਗੱਲ ਕਰੀਏ ਤੇ ਦੇਹਰਾਦੂਨ, ਸੀਡਲੈਸ, ਕਲਕੱਤੀ, ਇਹ ਸਾਰੀ ਕਿਸਮਾਂ ਦੀ ਸਿਫਾਰਿਸ਼ ਕੀਤੀ ਹੈ। ਅੰਬਾਂ ਦੀ ਗੱਲ ਕਰੀਏ ਤੇ ਅਲਫਾਂਸੋ, ਦਸ਼ਹਿਰੀ, ਅਮਰਪਾਲੀ, ਜੀ ਐਨ ਸੀਰੀਜ਼ ਦੀ ਸਿਫਾਰਿਸ਼ ਕੀਤੀ ਹੈ। ਅਮਰੂਦਾਂ ਦੀ ਗੱਲ ਕਰੀਏ ਤੇ ਇਲਾਹਾਬਾਦ ਸਫੇਦਾ, ਪੰਜਾਬ ਪਿੰਕ, ਅਰਕਾ ਅਮੂਲਿਆ, ਇਹ ਸਾਰੀ ਜਿਹੜੀ ਵੈਰਾਈਟੀਜ਼ ਹੈ ਇਹਨਾਂ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਹੁਣ ਨਰਸਰੀ ਦੀ ਗੱਲ ਆ ਗਈ, ਨਰਸਰੀ ਨੂੰ ਆਪਾਂ ਇੱਕ ਰੀੜ੍ਹ ਦੀ ਹੱਡੀ ਮੰਨਦੇ ਹਾਂ। ਅਗਰ ਆਪਾਂ ਬਾਗਬਾਨੀ ਦੀ ਗੱਲ ਕਰੀਏ ਤੇ ਨਰਸਰੀ ਇੱਕ ਰੀੜ੍ਹ ਦੀ ਹੱਡੀ ਹੈ, ਤੇ ਤੁਹਾਨੂੰ ਇੱਦਾਂ ਪਤਾ ਹੈ ਕਿ ਜੇ ਰੀੜ੍ਹ ਦੀ ਹੱਡੀ ਸਾਡੀ ਖਰਾਬ ਹੋ ਜਾਏਗੀ ਤੇ ਪੂਰਾ ਮਨੁੱਖ ਸਰੀਰ ਜਿਹੜਾ ਹੈ ਉਹ ਤੁਰ ਫਿਰ ਨਹੀਂ ਸਕਦਾ। ਆਪਾਂ ਬੂਟਾ ਤਾਂ ਲਾ ਲਿਆ ਤੇ ਆਪਾਂ ਗੱਲ ਕਰੀ ਕਿ ਆਪਾਂ ਹਰ ਇੱਕ ਬੂਟਾ ਲਾ ਲੈਂਦੇ, ਪਰ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆਪਾਂ ਸਹੀ ਤਰੀਕੇ ਨਾਲ ਨਹੀਂ ਕਰਦੇ ਤੇ ਅਲਟੀਮੇਟਲੀ ਜਿਹੜਾ ਸਾਡਾ ਆਪਣਾ ਉਪਰਾਲਾ ਹੈ, ਜਿਹੜਾ ਸਾਡਾ ਆਪਾਂ ਮੁਹਿੰਮਾਂ ਕਰ ਰਹੇ, ਉਹ ਸਾਡੀ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਤੇ ਸਾਂਭ ਸੰਭਾਲ ਬੂਟਿਆਂ ਦੀ ਕਰਨੀ ਬਹੁਤ ਜ਼ਰੂਰੀ ਹੈਗੀ। ਤੇ ਸਾਂਭ ਸੰਭਾਲ ਦੇ ਵਿੱਚ ਅਗਰ ਆਪਾਂ ਗਰਮੀਆਂ ਦੀ ਗੱਲ ਕਰੀਏ, ਹੁਣ ਆਪਾਂ ਬੂਟਿਆਂ ਨੂੰ ਜਿਵੇਂ ਬਰਸਾਤ ਰੁੱਤ ਦੇ ਵਿੱਚ ਆਪਾਂ ਬੂਟੇ ਲਾਤੇ, ਉਹ ਤੋਂ ਬਾਅਦ ਆਉਣ ਵਾਲਾ ਸਮੇਂ ਆਏਗਾ ਸਰਦ ਰੁੱਤ। ਸਰਦ ਰੁੱਤ ਦੇ ਵਿੱਚ ਸਾਨੂੰ ਬੂਟਿਆਂ ਨੂੰ ਬਚਾਉਣਾ ਪਏਗਾ, ਉਹਨਾਂ ਨੂੰ ਸਾਨੂੰ ਉੱਪਰੋਂ ਢੱਕਣਾ ਪਏਗਾ, ਥੋੜ੍ਹੀ ਜਿਹੀ ਪਰਾਲੀ ਦੀ ਕੁੱਲੀਆਂ ਬਣਾਉਣੀ ਪੈਣਗੀਆਂ ਤਾਂ ਕਿ ਜਿਹੜਾ ਉਹਨਾਂ ਨੂੰ ਠੰਡ ਦਾ ਅਸਰ ਘੱਟ ਹੋਵੇ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਲੀਚੀ ਦੀ, ਲੀਚੀ ਜਿਹੜੀ ਹੈਗੀ ਸਾਡੀ ਬਹੁਤ ਠੰਡ ਤੋਂ ਬਹੁਤ ਸੈਂਸਿਟਿਵ ਹੈਗੀ, ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਕਵਰ ਕਰਨਾ ਬਹੁਤ ਜ਼ਰੂਰੀ ਹੈ। ਫਿਰ ਗੱਲ ਆ ਜਾਂਦੀ ਹੈ ਠੰਡ ਤੋਂ ਤਾਂ ਆਪਾਂ ਬੂਟੇ ਬਚਾ ਲਏ, ਉਹਨਾਂ ਨੂੰ ਪ੍ਰੋਪਰ ਪਾਣੀ ਦਾ ਰੱਖੋ। ਗਰਮੀਆਂ ਦੀ ਗੱਲ ਕਰੀਏ ਤੇ ਬੂਟਿਆਂ ਦੇ ਵਿੱਚ ਪਾਣੀ ਦਾ ਨਿਕਾਸ ਪ੍ਰੋਪਰ ਰੱਖੋ, ਉਹਨਾਂ ਨੂੰ ਸਹੀ ਸਮੇਂ 'ਤੇ ਖਾਦ ਪਾਣੀ ਦਿਓ। ਦੂਜੀ ਗੱਲ, ਇੱਕ ਅਹਿਮ ਗੱਲ ਆ ਜਾਂਦੀ ਹੈ, ਉਹਨੂੰ ਆਪਾਂ ਕਹਿੰਦੇ ਟ੍ਰੇਨਿੰਗ ਐਂਡ ਪ੍ਰੂਨਿੰਗ। ਕਾਂਟ ਛਾਂਟ ਜਿਹੜੀ ਬੂਟਿਆਂ ਦੀ ਬਹੁਤ ਜ਼ਰੂਰੀ ਹੈ। ਟ੍ਰੇਨਿੰਗ ਜਿਵੇਂ ਕਿ ਆਪਾਂ ਇੱਕ ਛੋਟੇ ਬੱਚੇ ਨੂੰ ਟ੍ਰੇਨ ਕਰਦੇ ਹੈ, ਉਵੇਂ ਸਾਨੂੰ ਬੂਟਿਆਂ ਨੂੰ ਟ੍ਰੇਨ ਕਰਨ ਦੀ ਲੋੜ ਹੈਗੀ। ਜਦੋਂ ਵੀ ਬੂਟਾ ਲਗਾਤਾ, ਸੋਟੀਆਂ ਲਾਤੀ, ਅਗਰ ਬੂਟੇ ਦੀ ਧੌਣ ਟੇਢੀ ਹੈ ਉਹਨੂੰ ਸਿੱਧਾ ਕਰਤਾ, ਉਹਦੀ ਜਿਹੜੀ ਸੋਂਕ ਹੈਗੀ ਜਾਂ ਕੋਈ ਬਿਮਾਰੀ ਵਾਲੀ ਸ਼ਾਖਾਏਂ ਹੈਗੀ ਉਹਨੂੰ ਰਿਮੂਵ ਕਰਤਾ। ਮੈਂ ਪੰਜਾਬ ਖੇਤਰ ਦੇ ਸਾਰੇ ਬਾਗਬਾਨੀ ਕਿਸਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜਿਹੜਾ ਬਾਗਬਾਨੀ ਨੂੰ ਚੁਣਿਆ ਹੈਗਾ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਤਹਿ ਦਿਲੋਂ ਤੋਂ ਧੰਨਵਾਦ ਦੇਣਾ ਚਾਹਾਂਗੀ, ਜਿਹੜੇ ਕਿ ਫਸਲੀ ਵਿਭਿੰਨਤਾ ਲਈ ਇੱਕ ਕਦਮ ਰੱਖ ਰਹੇ ਹਨ, ਤੇ ਬਾਕੀਆਂ ਨੂੰ ਵੀ, ਬਾਕੀ ਜਿਹੜੇ ਕਿਸਾਨੀ ਕਰ ਰਹੇ ਹੈਗੇ ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਇੱਕ ਗੁਜ਼ਾਰਿਸ਼ ਕਰਨਾ ਚਾਹਾਂਗੀ ਕਿ ਆਪਣੇ ਪਿਆਲੀ ਦੇ ਵਿੱਚ ਥੋੜ੍ਹਾ ਥੋੜ੍ਹਾ ਹਿੱਸਾ ਇੱਕ ਫਸਲੀ ਵਿਭਿੰਨਤਾ ਨੂੰ ਲੈ ਕੇ ਆਓ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਦਾ ਪੱਧਰ ਜਿਹੜਾ ਹੈ ਬਹੁਤ ਘਟਦਾ ਜਾ ਰਿਹਾ। ਘੱਟੋ ਘੱਟ ਆਪਣੇ ਲੈਵਲ 'ਤੇ ਇੱਕ ਛੋਟੀ ਜਿਹੀ ਘਰੇਲੂ ਬਗੀਚੀ, ਫਲਦਾਰ ਘਰੇਲੂ ਬਗੀਚੀ ਐਸਟੈਬਲਿਸ਼ ਕਰੋ। ਉਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਜਿਹਾ ਜਿਹੜਾ ਹੈਗਾ ਸਮੇਂ ਆਪਣਾ ਬਾਗਬਾਨੀ ਫਸਲਾਂ ਨੂੰ ਵੀ ਦਿਓ।